ਇਨਸਾਫ ਮਿਲਣਾ ਚਾਹੀਦਾ। ਪਾਪਾ ਨੇ ਸਾਰੀ ਉਮਰ ਸਾਡੇ ਲਈ ਕਮਾਇਆ, ਸਾਰੀ ਉਮਰ ਸਾਡਾ ਘਰ ਤੱਕ ਨਹੀਂ ਬਣਿਆ, ਸਿਰਫ ਸਾਡੀਆਂ ਪੜ੍ਹਾਈਆਂ ਲਈ। ਹੁਣ ਜਦੋਂ ਸੁੱਖ ਦਾ ਟਾਈਮ ਸੀ, ਪਾਪਾ ਨਾ ਹੋਇਆ।
ਤਾਂ ਇੱਕ ਭਿਆਨਕ ਹਾਦਸੇ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੁਝ ਨੌਜਵਾਨ ਕਾਰ ਅਤੇ ਬੁਲਟ ਦੀ ਰੇਸ ਲਗਾ ਰਹੇ ਸਨ, ਜਿਸ ਦੌਰਾਨ ਇੱਕ ਅ, ਬਾਈਕ ਸਵਾਰ ਨੂੰ ਇਹਨਾਂ ਦੇ ਵੱਲੋਂ ਟੱਕਰ ਮਾਰੀ ਹੈ, ਜਿਸ ਦੌਰਾਨ ਬਾਈਕ ਸਵਾਰ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਅੰਮ੍ਰਿਤਸਰ ਦੇ ਝਬਾਲ ਰੋਡ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੁਝ ਨੌਜਵਾਨ ਕਾਰ ਅਤੇ ਬੁਲਟ ਦੀ ਰੇਸ ਲਗਾ ਰਹੇ ਸਨ, ਜਿਸ ਦੌਰਾਨ ਇਹਨਾਂ ਦੇ ਵੱਲੋਂ ਬਾਈਕ ਸਵਾਰ ਨੂੰ ਟੱਕਰ ਮਾਰੀ ਗਈ, ਜਿਸ ਦੇ ਚੱਲਦੇ ਮੌਕੇ ਦੇ ਉੱਤੇ ਹੀ ਬੱਤੀ ਸਾਲਾ ਵਿਅਕਤੀ ਦੀ ਮੌਤ ਹੋ ਗਈ। ਤਾਂ ਉਧਰ ਦੂਜੇ ਪਾਸੇ ਮ੍ਰਿਤਕ ਬੱਤੀ ਸਾਲਾ ਨਿਰਵੈਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਮੋਗੇ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੇ ਪਿਤਾ ਬਾਈਕ ਦੇ ਉੱਤੇ ਜਾ ਰਹੇ ਸੀ ਅਤੇ ਤੇਜ਼ ਰਫ਼ਤਾਰ ਬੁਲਟ ਅਤੇ ਕਾਰ ਸਵਾਰ ਨੌਜਵਾਨ ਨੇ ਜੋ ਕਿ ਆਪਸ ਦੇ ਵਿੱਚ ਰੇਸ ਲਗਾ ਰਹੇ ਸਨ ਤੇ ਉਹਨਾਂ ਦੇ ਵੱਲੋਂ ਅ, ਸਾਡੇ ਪਿਤਾ ਨੂੰ ਉਹਨਾਂ ਦਾ ਕਹਿਣਾ ਹੈ ਕਿ ਟੱਕਰ ਮਾਰੀ ਗਈ ਹੈ, ਜਿਸ ਦੇ ਚੱਲਦੇ ਉਹਨਾਂ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਤਾਂ ਆਰੋਪੀ ਕਾਰ ਅਤੇ ਬੁਲਟ ਸਵਾਰ ਮੌਕੇ ਤੋਂ ਫਰਾਰ ਹੋ ਗਏ ਨੇ। ਤਾਂ ਜਿਸ ਦੇ ਚੱਲਦੇ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਜਾਂਚ ਕਰਦਿਆਂ ਦੱਸਿਆ ਗਿਆ ਹੈ ਕਿ ਉਹ ਮੌਕੇ ਦੇ ਉੱਤੇ ਪਹੁੰਚੇ ਅਤੇ ਮ੍ਰਿਤਕ ਨਿਰਵੈਲ ਸਿੰਘ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਣਗੇ ਅਤੇ ਕਾਰ ਅਤੇ ਬੁਲਟ ਸਵਾਰ ਨੌਜਵਾਨਾਂ ਬਾਰੇ ਵੀ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਆਖਿਰਕਾਰ ਇਹ ਹਾਦਸਾ ਕਿਵੇਂ ਵਾਪਰਿਆ? ਫਿਲਹਾਲ ਅਜੇ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜਣਗੇ ਅਤੇ ਮੌਕੇ ਤੇ ਮੌਜੂਦ ਸੀਸੀਟੀਵੀ ਵੀ ਅ, ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਨੇ।
ਐਕਸੀਡੈਂਟ ਹੋਇਆ
ਤਿੰਨ ਵਜੇ ਦਾ। ਹੁਣ ਹਾਰ ਕੇ ਹੀ ਇੱਥੇ ਕੀਤਾ।
ਵੀਰ ਜੀ, ਇੱਥੇ ਚਸ਼ਮਦੀਦਾਂ ਨੇ ਦੱਸਿਆ ਸੀਗਾ ਕਿ ਮਤਲਬ ਇੱਥੇ ਜਿਹੜੇ ਬੰਦੇ ਕਾਰ ਵਾਲੇ ਆ, ਉਹ ਰੇਸ ਲਾਉਂਦੇ ਪਏ ਸੀ ਬੁਲਟ ਦੇ ਨਾਲ।
ਅੱਛਾ ਜੀ।
ਉਹ ਬੁਲਟ ਦੇ ਨਾਲ ਰੇਸ ਲਾਉਂਦੇ ਹੋਏ ਮਤਲਬ ਚੱਲਦੇ ਪਏ ਸੀਗੇ, ਜਦੋਂ ਐਕਸੀਡੈਂਟ ਹੋਇਆ, ਮੁੰਡਾ ਐਕਸੀਡੈਂਟ ਹੋ ਕੇ ਉਹ ਨਿਕਲ ਕੇ ਭੱਜ ਗਏ, ਬੁਲਟ ਦੇ ਉੱਤੇ ਚੜ੍ਹ ਕੇ ਤੇ ਉਹ ਨਿਕਲ ਗਏ, ਭੱਜ ਗਏ। ਇਹ ਮੈਂ ਦੋ ਘੰਟੇ ਡੇਢ
ਭਾਜੀ, ਇੱਕ ਪਾਸੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਸੜਕ ਹਾਦਸੇ ਨੂੰ ਰੋਕਣ ਵਾਸਤੇ ਆਪਾਂ ਰੋਡ ਤੇ ਸੜਕ ਸੁਰੱਖਿਆ ਵੀ ਬਣਾਈ ਹੈ, ਕੋਈ ਗੱਡੀ ਆਈ ਹੈ?
ਨਹੀਂ, ਕੋਈ ਵੀ ਗੱਡੀ ਨਹੀਂ ਆਈ, ਪਰ ਬਹੁਤ ਮਾੜਾ ਹਾਲ ਆ। ਪਰ ਹਾਲੇ ਇਹਨਾਂ ਦੀ ਸੁਣੀ ਨਹੀਂ ਜਾਂਦੀ ਵੀ ਡੇਢ ਦੋ ਘੰਟੇ ਤੋਂ ਜ਼ਿਆਦਾ ਹੋ ਗਏ ਆ ਇੱਥੇ ਐਕਸੀਡੈਂਟ ਹੋਇਆ ਹੋਇਆ ਵਾ, ਪਰ ਮੁੰਡਾ ਉਸੇ ਟਾਈਮ ਮੌਕੇ ਦਾ ਵਾਰਦਾਤ ਤੇ ਵੜ ਗਿਆ। ਤੇ ਆਪਾਂ ਸਰਕਾਰ ਜਿਹੜਾ ਕਹਿੰਦੀ ਆ, ਉਹ ਕੀ ਕਹਿੰਦੇ, ਭੱਜ ਨਾ ਜਾਵੇ ਕੋਈ ਐਕਸੀਡੈਂਟ ਕਰਕੇ, ਇਹ ਉਹੀ ਹੋਇਆ ਵਾ। ਤਿੰਨ ਚਾਰ ਮੁੰਡੇ ਸੀਗੇ ਬੁਲਟ ਦੇ ਉੱਤੇ, ਉਹ ਰਵਾਨਾ ਹੋ ਗਏ ਗਾਂਹ, ਜਿਹਦੇ ਨਾਲ ਉਹ ਰੇਸ ਲਾਉਂਦਾ ਪਿਆ ਸੀਗਾ।
ਕਿਦੋਂ ਪਤਾ ਲੱਗਾ ਵੀ ਕਿੱਦਾਂ?
ਸਵੇਰੇ ਘਰੋਂ ਤੁਰੇ ਸੀ ਕੋਟਕਪੂਰਾ ਤੋਂ, ਬਾਰਾਂ ਵਜੇ ਸਾਡੇ ਨਾਲ ਲਾਸਟ ਵਾਰੀ ਗੱਲ ਹੋਈ ਆ, ਖਾਣਾ ਖਾਂਦੇ ਟਾਈਮ ਐਕਸੀਡੈਂਟ ਹੋ ਗਿਆ।
ਅੱਛਾ ਜੀ, ਇੱਥੇ ਕੰਮ ਕਰਦੇ ਸੀਗੇ ਉਹ?
ਹਾਂਜੀ ਹਾਂਜੀ, ਕੰਮ ਕਰਦੇ ਸੀ, ਕੰਮ ਕਰਦੇ ਸੀ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਐਕਸੀਡੈਂਟ?
ਹਾਂਜੀ। ਫੋਨ ਆਇਆ ਸੀ, ਫੋਨ ਆਇਆ ਸੀ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਇਨਸਾਫ ਮਿਲਣਾ ਚਾਹੀਦਾ। ਪਾਪਾ ਨੇ ਸਾਰੀ ਉਮਰ ਸਾਡੇ ਲਈ ਕਮਾਇਆ, ਸਾਰੀ ਉਮਰ ਸਾਡਾ ਘਰ ਤੱਕ ਨਹੀਂ ਬਣਿਆ, ਸਿਰਫ ਸਾਡੀਆਂ ਪੜ੍ਹਾਈਆਂ ਲਈ। ਹੁਣ ਜਦੋਂ ਸੁੱਖ ਦਾ ਟਾਈਮ ਸੀ, ਪਾਪਾ ਨਾ ਹੋਇਆ। ਉਹਨਾਂ ਦਾ ਆਹੀ ਸੁਪਨਾ ਸੀ ਵੀ ਮੈਨੂੰ ਪ੍ਰੋਫੈਸਰ ਬਣਾਉਣਾ, ਉਹ ਸੁਪਨਾ ਵੀ ਰਹਿ ਗਿਆ।
ਤੁਸੀਂ ਮਜਬੂਰ ਹੋ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ
ਅਸੀਂ ਹੁਣੇ ਹੁਣੇ
ਪੁਲਿਸ ਕਾਰਵਾਈ ਨਹੀਂ ਕਿਸੇ ਕਾਰਵਾਈ।
ਜਿਹੜਾ ਇੱਥੇ ਤੁਹਾਨੂੰ
ਇੱਥੇ ਗੱਡੀ ਮਾਰੀ ਇਹਨਾਂ।
ਕਿੰਨਾ ਮਾਰੀ?
ਉਹਦੀ ਗੱਡੀ ਵੱਜੀ, ਬੰਦੇ ਨੇ ਇਹ ਬੰਦੇ ਨਹੀਂ ਪਤਾ, ਬੰਦੇ ਭੱਜ ਗਏ ਆ।
ਅੱਛਾ ਜੀ।
ਹਾਂਜੀ ਹਾਂਜੀ।
ਕਿਹਦੇ ਨਾਲ ਵੱਜੀ ਗੱਡੀ?
ਮੋਟਰਸਾਈਕਲ ਤੇ ਮਾਰੀ ਗੱਡੀ ਇਹਨਾਂ। ਇਹ ਮੋਟਰਸਾਈਕਲ ਰੋਟੀ ਖਾ ਕੇ ਆ ਰਿਹਾ ਸੀ।
ਅੱਛਾ ਜੀ।
ਪ- ਭੱਠੇ ਦਾ ਮੁੰਸ਼ੀ ਲੱਗਾ ਸੀ। ਇਧਰੋਂ ਗੱਡੀ ਆਈ ਆ, ਗੱਡੀ ਆ ਕੇ ਇਹਨਾਂ ਗੱਡੀ ਮਾਰੀ ਆ, ਤਿੰਨ ਚਾਰ ਵਾਰੀਆਂ ਲੱਗੀਆਂ ਵਾ ਤੇ ਮੁੜ ਕੇ ਵਿੱਚ ਬੋ- ਬੋਲਟ ਆਇਆ ਮੋਟਰਸਾਈਕਲ ਉਹ ਤੇ ਲੱਦ ਕੇ ਆਪਣੇ ਬੰਦੇ ਵੀ ਲੈ ਗਏ। ਇੱਕ ਉਹ ਫੱਟੜ ਕੇ ਕੀ ਹੋਈ ਨਹੀਂ ਵੇਖੇ ਮੌਕੇ ਤੇ। ਹਾਂਜੀ ਹਾਂਜੀ, ਪੁਲਿਸ ਕੋਲ ਸਭ ਕੋਲ ਆਧਾਰ ਕਾਰਡ, ਸਭ ਕੋਲ ਪੁਲਿਸ ਕੋਲ ਹੀ ਆ।
ਮੌਕੇ ਤੇ ਪੁਲਿਸ ਆ ਗਈ ਸੀਗੀ?
ਮੌ- ਮੌਕੇ ਤੇ ਮੌਕੇ ਤੇ
ਆ ਗਈ ਆ ਭਾਜੀ, ਉਹਨਾਂ ਨੂੰ ਸਾਰਾ ਪਤਾ ਵੀ ਬੰਦੇ ਕਿਹੜੇ ਆ, ਉਹਨਾਂ ਕੋਈ ਕਾਰਵਾਈ ਨਹੀਂ। ਆਂਦੇ ਪੋਸਟਮਾਰਟਮ ਬੋਡੀ ਕਰਦੀ, ਇਸ ਤਰ੍ਹਾਂ ਕਿਸ ਤਰ੍ਹਾਂ ਹੀ ਖੜ ਲਈਏ ਬੋਡੀ ਇਹਦੇ।
ਮੁੰਡਾ ਕਿਹੜਾ ਮੋਟਰਸਾਈਕਲ ਤੇ ਸੀਗਾ, ਮੌਕੇ ਤੇ ਪੂਰਾ
ਸਾਰਾ ਕੁਝ ਭਾਜੀ, ਫੋਨ ਵੀ ਉਹਦਾ ਉਹ ਤੋਂ।
ਜਿਹੜਾ ਮੁੰਡੇ ਮੋਟਰਸਾਈਕਲ ਤੇ ਟੱਕਰ ਹੋਈ, ਮੌਕੇ ਤੇ ਪੂਰਾ ਹੋਇਆ?
ਮੌਕੇ ਤੇ।
ਕੀ ਨਾਮ ਸੀਗਾ ਉਹਦਾ?
ਉਹਨਾਂ ਦਾ ਨਾਂ ਲੱਡੂ ਹੈਗਾ ਜੀ ਉਹਦਾ।
ਕਿੱਥੇ ਰਹਿੰਦੇ ਹੋ?
ਉਹ ਇੱਥੇ ਆਪ ਹੈਗੇ ਖਡੂਰ ਸਾਹਿਬ ਤੇ, ਇੱਥੇ ਰਹਿੰਦੇ ਆਪਣੇ ਰਿਸ਼ਤੇਦਾਰ ਆ।
ਕਿੰਨੇ ਸਾਲ ਉਮਰ ਉਹਨਾਂ ਦੀ?
ਕੋਟਕਪੂਰੇ ਦੇ ਆ। ਕਿੰਨੇ ਸਾਲ ਉਮਰ ਹੈ?
ਆਹ ਪਰਿਵਾਰ ਹੈ ਉਹਨਾਂ ਦਾ?
ਆਹ ਪਰਿਵਾਰ ਦੇ ਉਹਨਾਂ ਦਾ।
ਉਹ ਐਕਸੀਡੈਂਟ ਹੋਇਆ ਹੈ ਝਬਾਲ ਅ, ਆਹ ਅੰਮ੍ਰਿਤਸਰ ਵੱਲ ਨੂੰ ਕੋਈ ਜਾ ਰਿਹਾ ਸੀ ਅ, ਬੰਦਾ ਤੇ ਉਹ ਕੋਈ ਗੱਡੀ ਆ ਰਹੀ ਸੀ ਅੰਮ੍ਰਿਤਸਰ ਵੱਲੋਂ ਤੇ ਉਹਨਾਂ ਦੀ ਆਪਸ ਵਿੱਚ ਟੱਕਰ ਹੋਈ ਹੈ ਤੇ ਅ, ਜਿਹੜੇ ਅ, ਗੱਡੀ ਵਾਲਾ ਬਾਈਕ ਵਾਲਾ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੇ ਗੱਡੀ ਵਾਲੇ ਉਹ ਉਸ ਵਕਤ ਮੌਕੇ ਤੋਂ ਭੱਜ ਗਏ ਆ ਤੇ ਅਸੀਂ ਗੱਡੀ ਨੂੰ ਆਇਡੈਂਟੀਫਾਈ ਕਰ ਰਹੇ ਹਾਂ। ਗੱਡੀ ਨੂੰ ਜੋ ਵੀ ਉਹਨਾਂ ਤੇ ਬਣਦੀ ਕਾਰਵਾਈ ਹੈ ਜ਼ਰੂਰ ਕਰਾਂਗੇ।
ਮੈਮ, ਮੌਕੇ ਦੀ ਕੋਈ ਸੀਸੀਟੀਵੀ ਆਈ?
ਮੌਕੇ ਦੀ ਸੀਸੀਟੀਵੀ ਜੀ ਆਲੇ ਦੁਆਲੇ ਜ਼ਰੂਰ ਚੈੱਕ ਕਰਾਂਗੇ। ਇਸ ਟਾਈਮ ਫਿਲਹਾਲ ਸਾਡਾ ਮੇਨ ਇਹੀ ਸੀਗਾ ਕਿ ਡੈਡ ਬੋਡੀ ਨੂੰ ਵਾਈਂਡ ਅਪ ਕਰਕੇ ਜਾਂ ਜੋ ਵੀ ਉਹਨਾਂ ਨੂੰ ਸਾਰਾ ਕਰਕੇ, ਦੇਖੋ ਪਰਿਵਾਰ ਦਾ ਹੀ ਉਹ ਪੂਰਾ ਨਹੀਂ ਕਰ ਸਕਦੇ ਪਰ ਜੋ ਉਹਨਾਂ ਨੂੰ ਇਨਸਾਫ ਤਾਂ ਦਿਵਾ ਸਕਦੇ ਆ ਨਾ।
ਮੈਮ, ਕੀ ਨਾਮ ਕੀ ਹੈ, ਕਿੰਨਾ ਦੀ ਡੈਥ ਹੋਈ ਤੇ ਕਿੱਥੋਂ ਦੇ ਰਹਿਣ ਵਾਲੇ?
ਦੇਖੋ, ਜਿਹੜੀ ਡੈਥ ਹੋਈ ਹੈ ਇਹਦਾ ਨਾਮ ਨਿਰਵੈਲ ਸਿੰਘ ਆ, ਸਨ of Jagtar Singh. ਇਹ ਜੀ ਮੋਗੇ ਅਹ, ਦਾ ਰਹਿਣ ਵਾਲਾ ਆ। ਇਹਦੀ ਬੱਤੀ ਸਾਲ ਦੀ ਉਮਰ ਹੈ।
ਠੀਕ ਹੈ, ਕੀ ਕਾਰਵਾਈ ਹੋ ਰਹੀ ਜੀ ਅੱਗੇ?
ਦੇਖੋ ਜੀ, ਕਰਾਂਗੇ ਜੋ ਬਣਦੀ ਕਾਰਵਾਈ ਹੈ ਜ਼ਰੂਰ ਕਰਾਂਗੇ।